ਨੰਗਲ ਕਰੀਬ ਸਤਲੁਜ ਦਰਿਆ ਦੇ ਵਿੱਚ ਦੋ ਬੱਚਿਆਂ ਦੀ ਡੁੱਬਣ ਦੇ ਨਾਲ ਜਾਨ ਜਾ ਚੁੱਕੀ ਹੈ। ਪਰ ਇੱਥੇ ਸਮਝ ਲਈਏ ਕਿ ਆਖਰਕਾਰ ਹੋਇਆ ਕੀ ਸੀ ਤੇ ਪਹਿਲਾਂ ਕੁਝ ਐਸੀਆਂ ਹੀ ਵਾਪਰੀਆਂ ਘਟਨਾਵਾਂ ਤੇ ਇਸ ਘਟਨਾ ਦੇ ਵਿੱਚ ਕੀ ਕਾਮਨੈਲਿਟੀ ਹੈ, ਆਖਰਕਾਰ ਕੀ ਸਮਾਨਤਾ ਹੈ। ਦਰਅਸਲ ਇੱਥੇ ਵੀ ਦੋ ਬੱਚੇ ਨਹਾਉਣ ਦੇ ਲਈ ਗਏ ਸੀ, ਪਿੰਡ ਦੇ ਵਿੱਚ ਲਾਈਟ ਚਲੀ ਗਈ ਤੇ ਉਸ ਤੋਂ ਬਾਅਦ ਦੇ ਵਿੱਚ ਹਰਸ਼ ਤੇ ਵੰਸ਼ ਨਾਂ ਦੇ ਇਹ ਦੋ ਬੱਚੇ, ਜਿੱਥੇ ਕਿ ਪੰਦਰਾਂ ਤੇ ਸਤਾਰਾਂ ਸਾਲ ਦੇ ਕਰੀਬ ਇਹਨਾਂ ਦੀ ਉਮਰ ਦੱਸੀ ਜਾ ਰਹੀ ਹੈ, ਉੱਥੇ ਨਹਾਉਣ ਦੇ ਲਈ ਚਲੇ ਗਏ। ਤਾਂ ਅਜਿਹੇ ਦੇ ਵਿੱਚ ਜਦ ਦਰਿਆ ਤੇ ਨਹਾਉਣ ਦੇ ਲਈ ਗਏ, ਪਹਿਲਾਂ ਤਾਂ ਛਾਲ ਮਾਰ ਦਿੱਤੀ ਹਰਸ਼ ਨੇ। ਹਰਸ਼ ਜਦ ਡੁੱਬਣ ਲੱਗਿਆ ਉਸ ਦੇ ਵਿੱਚ, ਕਿਉਂਕਿ ਉਸ ਨੂੰ ਤੈਰਨਾ ਨਹੀਂ ਸੀ ਆਉਂਦਾ ਬਿਲਕੁਲ ਵੀ, ਪਰ ਉਸਨੇ ਫਿਰ ਵੀ ਛਾਲ ਮਾਰ ਦਿੱਤੀ ਨਹਾਉਣ ਦੇ ਲਈ। ਤੇ ਜਦੋਂ ਡੁੱਬਣ ਲੱਗਿਆ, ਵੰਸ਼ ਜੋ ਨਾਲ ਦਾ ਇੱਕ ਹੋਰ ਬੱਚਾ ਸੀ, ਉਸਨੇ ਉਸ ਨੂੰ ਬਚਾਉਣ ਦੇ ਲਈ ਛਾਲ ਮਾਰੀ। ਇਹ ਜਾਣਦਾ ਸੀ ਤੈਰਨਾ, ਵੰਸ਼ ਨੂੰ ਤੈਰਨਾ ਆਉਂਦਾ ਸੀ। ਅੰਦਰ ਜਦ ਗਿਆ ਇਹ ਵਿੱਚ ਤਾਂ ਉੱਥੇ ਜਾ ਕੇ ਹਰਸ਼ ਨੂੰ ਲਗਭਗ ਬਾਹਰ ਕੱਢ ਵੀ ਲਿਆਇਆ ਸੀ। ਕਿਨਾਰੇ ਦੇ ਕਰੀਬ ਜਦ ਪਹੁੰਚਿਆ ਆ ਕੇ ਵੰਸ਼ ਹਰਸ਼ ਨੂੰ ਲੈ ਕੇ, ਤਾਂ ਅਜਿਹੇ ਦੇ ਵਿੱਚ ਹਰਸ਼ ਨਾਂ ਦਾ ਜੋ ਬੱਚਾ ਹੈ, ਜਿਸ ਨੂੰ ਤੈਰਨਾ ਬਿਲਕੁਲ ਨਹੀਂ ਸੀ ਆਉਂਦਾ, ਉਸਨੇ ਘਬਰਾਹਟ ਦੇ ਵਿੱਚ ਆ ਕੇ ਵੰਸ਼ ਨੂੰ ਘੁੱਟ ਕੇ ਫੜ ਲਿਆ, ਜਿਸ ਦੇ ਕਾਰਨ ਵੰਸ਼ ਤੈਰ ਨਹੀਂ ਪਾਇਆ ਤੇ ਦੋਵੇਂ ਜਾ ਕੇ ਸਿੱਧਾ ਤਲੇ ਦੇ ਵਿੱਚ ਹੇਠਾਂ ਪਹੁੰਚ ਗਏ ਤੇ ਉਹਨਾਂ ਦੀ ਡੁੱਬਣ ਦੇ ਨਾਲ ਮੌਤ ਹੋ ਚੁੱਕੀ ਹੈ। ਹਾਲਾਂਕਿ ਇਹਨਾਂ ਦੋ ਬੱਚਿਆਂ ਦੀ ਮੌਤ ਤੋਂ ਬਾਅਦ ਹੁਣ ਪੂਰੇ ਪਿੰਡ ਦੇ ਵਿੱਚ ਮਾਤਮ ਦਾ ਮਾਹੌਲ ਹੈ, ਜਿੱਥੇ ਕਿ ਸਿਆਸੀ ਆਗੂ ਜ਼ਰੂਰ ਪਹੁੰਚ ਰਹੇ ਨੇ। ਆਖਰ ਉਹਨਾਂ ਨੇ ਵੀ ਆ ਕੇ ਇੱਥੇ ਦਰਦ ਦਾ ਇਜ਼ਹਾਰ ਕੀਤਾ ਹੈ ਤੇ ਇਸ ਘਟਨਾ ਦੇ ਉੱਤੇ ਖੇਦ ਪ੍ਰਗਟ ਕੀਤਾ। ਪਰ ਦੂਸਰੇ ਪਾਸੇ ਜੇਕਰ ਸਮਝੀਏ ਤਾਂ ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਜਦ ਦਾ ਗਰਮੀਆਂ ਦਾ ਮੌਸਮ ਸ਼ੁਰੂ ਹੋਇਆ ਹੈ, ਲਗਭਗ ਇਹ ਤੀਸਰੀ ਤੋਂ ਚੌਥੀ ਘਟਨਾ ਹੈ ਜਿਸ ਦੇ ਵਿੱਚ ਇਸ ਤਰੀਕੇ ਦੇ ਨਾਲ ਡੁੱਬ ਕੇ ਬੱਚਿਆਂ ਦੀ ਮੌਤ ਗਈ ਹੈ। ਭਾਵੇਂ ਫਿਰ ਮੌਤ ਹੋ ਚੁੱਕੀ ਹੈ ਬੱਚਿਆਂ ਦੀ ਇਸ ਤਰ੍ਹਾਂ, ਭਾਵੇਂ ਮਾਨਸਾ ਦੀ ਗੱਲ ਕਰ ਲਈਏ, ਜਲੰਧਰ ਦੀ ਗੱਲ ਕਰ ਲਈਏ ਜਾਂ ਫਿਰ ਇਸੇ ਤਰ੍ਹਾਂ ਦੇ ਮਾਮਲੇ ਪੰਜਾਬ ਦੇ ਹੋਰ ਵੱਖ-ਵੱਖ ਹਿੱਸਿਆਂ ਤੋਂ ਵੀ ਸਾਹਮਣੇ ਆਏ ਨੇ। ਤੇ ਹੁਣ ਤਾਜ਼ਾ ਘਟਨਾ ਇਹ ਨੰਗਲ ਦੇ ਕਰੀਬ ਦੀ ਹੈ, ਜਿੱਥੇ ਕਿ ਸਤਲੁਜ ਦੇ ਵਿੱਚ ਡੁੱਬਣ ਦੇ ਨਾਲ ਮੌਤ ਹੋ ਚੁੱਕੀ ਹੈ ਦੋ ਬੱਚਿਆਂ ਦੀ, ਜੋ ਕਿ ਉੱਥੇ ਨਹਾਉਣ ਲਈ ਗਏ ਸੀ। ਵਾਰ-ਵਾਰ ਅਸੀਂ ਇੱਕੋ ਚੀਜ਼ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਦੇ ਉੱਤੇ ਨਿਗਾਹ ਰੱਖੀ ਜਾਏ। ਗਰਮੀ ਦੇ ਮੌਸਮ ਦੇ ਵਿੱਚ ਦੋਸਤਾਂ ਦੇ ਮਗਰ ਲੱਗ ਕੇ ਬੱਚੇ ਨਹਿਰ ਦੇ ਉੱਤੇ, ਕਿਸੇ ਦਰਿਆ ਦੇ ਵਿੱਚ, ਕਿਸੇ ਸੂਏ ਦੇ ਵਿੱਚ ਇਸੇ ਤਰ੍ਹਾਂ ਨਹਾਉਣ ਚਲੇ ਜਾ ਰਹੇ ਨੇ, ਕਿਉਂਕਿ ਉਹਨਾਂ ਨੂੰ ਜੇਕਰ ਤੈਰਨਾ ਨਹੀਂ ਆਉਂਦਾ ਤਾਂ ਇਹੀ ਨਹਾਉਣਾ ਉਹਨਾਂ ਦੇ ਲਈ ਜਾਨਲੇਵਾ ਸਾਬਿਤ ਹੋ ਰਿਹਾ, ਕਿਉਂਕਿ ਪਾਣੀ ਦਾ ਵਹਾਅ ਜੇਕਰ ਤੇਜ਼ ਹੈ ਜਾਂ ਪਾਣੀ ਡੂੰਘਾ ਹੈ, ਅੰਦਾਜ਼ਾ ਨਹੀਂ ਹੁੰਦਾ ਬੱਚਿਆਂ ਨੂੰ ਕਿ ਆਖਰਕਾਰ ਕਿੰਨਾ ਡੂੰਘਾ ਪਾਣੀ ਹੈ ਪਾਣੀ ਹੈ ਤੇ ਇਹੀ ਉਹਨਾਂ ਦੀ ਜਾਨ ਦੇ ਉੱਤੇ ਵੀ ਫਿਰ ਭਾਰੀ ਪੈ ਰਿਹਾ।
ਅ, ਬੱਚੇ ਸੁਰੱਖਿਅਤ ਹੋਣ। ਜਿਵੇਂ ਜਾਣਕਾਰੀ ਮਿਲੀ ਇੱਥੇ ਪਹੁੰਚੇ ਹਾਂ, ਪਰ ਮੇਰੀ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਆਸ-ਪਾਸ ਦੇ ਪਿੰਡਾਂ ਨੂੰ ਵੀ ਬੇਨਤੀ ਹੈ ਕਿ ਦੇਖੋ, ਅ, ਬੱਚੇ ਪ੍ਰਮਾਤਮਾ ਦੀ ਦਾਤ ਹੁੰਦੀ ਹੈ, ਕਿਰਪਾ ਕਰਕੇ ਆਪਣੇ ਬੱਚਿਆਂ ਦਾ ਖਿਆਲ ਰੱਖੋ। ਇਹਨਾਂ ਦਿਨਾਂ ਦੇ ਵਿੱਚ ਹਰ ਵਾਰੀ, ਹਰ ਸਾਲ ਦੀ ਇਹ ਘਟਨਾ ਹੈ ਕਿ ਬੱਚੇ ਗਰਮੀ 'ਚ ਨਹਾਉਣ ਜਾਂਦੇ ਤੇ ਹਰ ਸਾਲ ਬਾਅਦ 'ਚੋਂ ਆਪਾਂ ਕਿਸੇ ਨੂੰ ਦੋਸ਼ ਦਿੰਦੇ ਹਾਂ, ਪਰ ਇਹਨੂੰ ਕਿਰਪਾ ਕਰਕੇ ਆਪਣੇ ਬੱਚਿਆਂ ਦਾ ਖਿਆਲ ਰੱਖੋ। ਹੁਣ ਅੱਜ ਵੀ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅਮ, ਦੋ ਯੁਵਾਵਾਂ ਦੇ ਬੱਚੇ ਦੀ ਖਬਰ ਹੈ ਤੇ ਆਸ ਕਰਦੇ ਹਾਂ ਜੋ ਠੀਕ ਹੋਣ। ਤੇ ਜਿੱਦਾਂ ਹੀ ਪਹੁੰਚੇ ਸਾਰੇ ਡਰਾਈਵਰ, ਸਾਰੇ ਮੌਕੇ ਤੇ ਪ੍ਰਸ਼ਾਸਨ ਹੈ, ਪਰ ਸਭ ਨੂੰ ਬੇਨਤੀ ਹੈ ਕਿ ਇਸ ਦੇ ਉੱਤੇ ਮੀਡੀਆ ਦਾ ਵੀ ਸਹਿਯੋਗ ਹੈ ਕਿ ਇਹ ਕਿਤੇ ਵੀ ਆਪਾਂ ਕਿਤੇ ਵੀ ਨਹਿਰ ਦੇ ਉੱਤੇ, ਦਰਿਆ ਦੇ ਵਿੱਚ ਕਿਰਪਾ ਕਰਕੇ ਆਪਣੇ ਬੱਚਿਆਂ ਨੂੰ ਨਹਾਉਣ ਲਈ।
ਫਿਰ ਉਹ ਨਾ ਮੁੰਡਾ ਇੱਕ ਹੋਰ ਥਾ ਉਹਦੇ ਨਾਲ ਦਾ ਦੋਸਤ, ਉਹ ਨਾ ਥੱਲੇ ਵੀ ਇੱਦਾਂ ਅੱਗੇ ਨੂੰ ਕਹਿੰਦਾ ਅੱਗੇ ਨੂੰ ਆ ਜਾ।
ਹੂੰ।
ਫਿਰ ਅੱਗੇ ਨੂੰ ਡੁੱਬਣੇ ਪੈਰ ਫਿਸਲਿਆ ਉਹਦਾ, ਉਹਦੇ ਧੱਕੇ ਦਿੱਤਾ, ਮਤਲਬ ਧੱਕਾ ਮੁੱਕੀ ਹੋ ਗਿਆ ਉਹਨੇ, ਪਤਾ ਨਹੀਂ ਫੜਿਆ ਵਾ ਥਾ ਉਹਨਾਂ ਕਿ ਉਹ 'ਤੇ ਛੁੱਟ ਗਿਆ। ਉਹ ਆ ਗਿਆ ਮੁੜ ਕੇ। ਇੱਕ ਹੋਰ ਮੁੰਡਾ ਥਾ ਇੱਥੇ ਵਿਚਾਰਾ, ਉਹ ਵੀ ਛਾਲ ਮਾਰ ਕੇ ਉਹਨੂੰ ਬਚਾਉਣ ਦੀ ਕੋਸ਼ਿਸ਼ ਕਰਨ ਲੱਗਾ, ਉਹ ਗਾਹਾਂ ਨੂੰ ਵੱਧ ਗਿਆ। ਅਸੀਂ ਲੱਕੜੀ ਚੱਕੀ ਇੱਥੇ ਅਤੇ ਉਹਨੂੰ ਬਚਾਉਣ ਲੱਗੇ, ਫਿਰ ਉਹ ਤਰਦੇ ਹੀ ਚਲ ਗਿਆ ਅੱਗੇ ਨੂੰ।
ਨਾਮ ਕੀ ਤੁਹਾਡਾ?
ਮੈਂ ਨਿਸ਼ਾਨ।
ਨਿਸ਼ਾਂਤ।
ਮੇਰਾ ਮੁੰਡਾ ਥਾ, ਸਵੇਰ ਦੇ ਸ਼ਟਰ ਲਾ ਰਹੇ, ਛੁੱਟੀ ਹੋਈ ਹੁੰਦੀ, ਮੇਰੇ ਦੁਕਾਨ ਪਰ ਮੇਰੇ ਨਾਲ ਰਹਿੰਦਾ ਤਾ। ਵੈਲਡਿੰਗ ਦਾ ਕੰਮ ਤਾਂ ਆਪਣਾ। ਛੁੱਟੀਆਂ 'ਚ ਮੇਰੇ ਨਾਲ ਮੇਰੇ ਕੋਲ ਆ ਰਿਹਾ ਕੰਮ ਨੂੰ, ਬਾਕੀ ਟਿਊਸ਼ਨ 'ਤੇ ਜਾਂਦਾ ਤਾਂ ਆਉਂਦਾ ਤਾ। ਇੱਧਰ ਕਦੀ ਆਏ ਨਹੀਂ ਜ਼ਿੰਦਗੀ 'ਚ, ਨਾ ਨਹਿਰ ਪਰ ਨਾ ਨਹਿ- ਕਦੀ ਕੋਈ ਯਾਰ ਦੋਸਤ ਨਹੀਂ। ਬਸ ਭਰਾ ਦੇ ਮੁੰਡੇ ਦਾ ਕੋਈ ਯਾਰ ਦੋਸਤ ਆਇਆ ਹੋਣਾ ਉੱਥੇ ਅੱਡੇ, ਉਹਨੂੰ ਦੇਖਣ ਗਏ, ਉਹਦੇ ਨਾਲ ਚੱਲ ਗਏ ਇਕੱਠੇ ਹੋ ਕੇ। ਉਸ ਤੋਂ ਇੱਧਰ, ਉਹਦੇ ਬਾਅਦ ਇੱਧਰ ਆ ਗਏ। ਉਹ ਤਰਨਾ ਵੀ ਨਹੀਂ ਆਉਂਦਾ, ਗੱਲ ਤਾਂ ਇਹ, ਕੋਈ ਤਰਨਾ ਆਉਂਦਾ ਤਾਂ ਹੀ ਬੰਦਾ ਵਿੱਚ ਬਸ ਗਿਆ ਥੱਲੇ। ਉਹ ਕਰਦੇ ਰਹੇ, ਹੁਣ ਅੱਗੇ ਦੇਖ ਪਾਣੀ ਕਿੰਨਾ ਡੂੰਘਾ, ਅੱਗੇ ਯਾਰ ਦੋਸਤ ਕਰਦੇ ਹੋਣੇ, ਬਸ ਵਿੱਚ ਉਤਰ ਗਿਆ। ਜਨ ਇੱਕ ਹੋਰ ਵਿਚਾਰਾ ਇੱਥੇ ਹੋਰ ਉਹਨੂੰ ਕੋਈ ਨਹਾਇਆ ਕਰਦੇ, ਉਹ ਬਚਾਉਣ 'ਚ ਉਹ ਉਤਰ ਗਿਆ ਨਾਲ ਉਹਨੂੰ, ਉਹ ਗਏ ਫਿਰ ਦੋਨੇ ਗਏ। ਨਾ ਉਹਦਾ ਕੋਈ ਯਾਰ ਦੋਸਤ ਨਾ ਕੁਛ ਨਹੀਂ, ਪੜ੍ਹਨਾ ਲਿਖਣਾ ਆਉਣਾ ਜਾਣਾ ਸਕੂਲ ਦੇ, ਬਾਕੀ ਕੰਮ ਦੁਕਾਨ ਪਰ ਮੇਰੇ ਨਾਲ। ਦਸਵੀਂ ਪੇਪਰ ਪਾਸ ਹੋ ਕੇ ਹਟਿਆ, ਹੁਣ ਪਲੱਸ ਵਨ 'ਚ ਹਾਈ ਸਕੂਲ ਦਾ ਪਾਇਆ ਤਾ। ਬੱਚੇ ਤਿੰਨ ਥੇ ਇੱਥੇ ਆਏ ਵੀ, ਮੇਰੇ ਸਕੇ ਭਰਾ ਦਾ ਮੁੰਡਾ ਬੜੇ ਦਾ ਗਬਲੇ ਦਾ, ਇੱਕ ਚਾਚੇ ਦਾ ਮੁੰਡਾ ਹੈ, ਇੱਕ ਉਹ ਥਾ, ਇੱਕ ਉਹ ਅਰਸ਼ ਆ ਗਿਆ ਨਾਲ। ਨਹਾਉਣਾ ਵੀ ਨਹੀਂ, ਤਰਨਾ ਵੀ ਨਹੀਂ ਆਉਂਦਾ, ਨਾ ਹੀ ਕਦੀ ਆਇਆ ਗਿਆ, ਕਦੀ ਵੀ ਨਹੀਂ। ਇੱਥੇ ਖੁੱਲ੍ਹਾ ਘਾਟ ਹੈ, ਨਾ ਕੋਈ ਇੱਥੇ ਕੋਈ ਅਵਲ ਤਾਂ ਆਉਣਾ ਨਹੀਂ ਚਾਹੀਦਾ। ਖੁੱਲ੍ਹੇ ਦਰਿਆ ਹੈਗਾ, ਇੱਥੇ ਤਾਂ ਆਉਣਾ ਨਹੀਂ ਚਾਹੀਦਾ ਨਹਾਉਣ, ਕਿਸੇ ਨੂੰ ਵੀ ਨਹੀਂ ਆਉਣਾ ਚਾਹੀਦਾ। ਇਹ ਖੁੱਲ੍ਹਾ ਘਾਟ ਹੈ, ਜਾਂ ਤਾਂ ਇੱਥੇ ਜੰਗਲਾ ਰੇਲਿੰਗ ਕੁਛ ਬਣੀ ਹੋ ਤਾਂ ਬੰਦਾ ਅੰਦਰ ਪਿੰਜਰੇ ਦੀ ਥੋੜ੍ਹੀ ਸੇਫਟੀ ਹੁੰਦੀ ਹੈ। ਇਹ ਖੁੱਲ੍ਹਾ ਘਾਟ ਹੈ, ਇਹ ਤਾਂ ਫਿਰ ਇਹ ਤਾਂ ਆਪੇ ਫਿਰ ਖਤਰੇ ਦੀ ਘੰਟੀ ਹੈ, ਮੌਤ ਨੂੰ ਦਾਵਤ ਹੈ ਜੀ। ਕੋਈ ਲੜਕਾ ਲੜਕੀ ਵੀ ਹੈ, ਪਰ ਇੱਕ ਲੜਕਾ ਦਾ ਜਿੰਮ ਜਾਂਦਾ, ਜਿੰਮ ਪਾਇਆ ਤਾਂ ਹੁਣ ਉਹਨੂੰ ਅਸੀਂ ਖੁਰਾਕ ਵੀ ਦਿੰਦੇ ਤੇ ਕਦੀ ਨਹੀਂ ਉਹ ਨਿਕਲਦਾ ਹੀ ਨਹੀਂ, ਆਉਂਦਾ ਹੀ ਨਹੀਂ ਕਦੀ। ਕੁਦਰਤੀ, ਅਸੀਂ ਥੋੜ੍ਹੀ ਰੋਕਿਆ ਉਹਨੂੰ, ਕੁਦਰਤੀ ਉਹ ਆਉਂਦਾ ਹੀ ਨਹੀਂ ਕਿਸੇ ਨਾਲ ਕੋਈ, ਨਾ ਕੋਈ ਯਾਰ ਦੋਸਤ ਨਾ ਕੋਈ ਕੁਛ। ਬਸ ਮੇਰੇ ਨਾਲ ਦੁਕਾਨ 'ਤੇ ਆ ਜਾਣਾ, ਕੰਮ ਕਰ ਲੈਣਾ, ਪੜ੍ਹਨਾ ਲਿਖਣਾ ਆਪਣਾ, ਖੇਲਣਾ।
ਹਾਂਜੀ, ਮੈਂ ਮੌਕੇ 'ਤੇ ਆਇਆ ਹੈਗਾ ਵੀ ਇੱਕ ਦਸਵੀਂ 'ਚ ਪ- ਬੱਚਾ ਪੜ੍ਹਦਾ ਸੀ, ਇੱਕ ਗਿਆਰ੍ਹਵੀਂ ਦੇ ਵਿੱਚ। ਇੱਕ ਡੁੱਬ ਰਿਹਾ ਸੀ, ਦੂਸਰਾ ਉਹਨੂੰ ਬਚਾਉਣ ਵਾਸਤੇ ਉਹਨੇ ਉਹ- ਉਹਨੂੰ ਛਾਲ ਮਾਰੀ, ਉਹ ਨਾਲ ਹੀ ਉਹ ਵੀ ਵਿੱਚ ਪਾਣੀ ਦੇ ਵਹਾਅ ਦੇ ਵਿੱਚ ਵਹਿ ਗਿਆ ਹੈਗਾ।
ਹੂੰ।
ਕੋਸ਼ਿਸ਼ ਕਰ ਰਹੇ ਹਾਂ ਵੀ ਕਿਸ ਤਰ੍ਹਾਂ ਡੈੱਡ ਬੋਡੀ ਮਿਲ ਜਾਏ ਸਾਨੂੰ ਜੀ।
ਤੇ ਸਰ, ਕਾਫੀ ਦੁਖਦ ਘਟਨਾ ਸੀ, ਕਿਆ ਅਪੀਲ ਲੋਕਾਂ ਨੂੰ ਕਰੋਗੇ, ਕਿਉਂਕਿ ਬੱਚੇ ਮਾਂ ਪਿਓ ਨੂੰ ਬਿਨਾਂ ਦੱਸੇ ਏਦਾਂ ਭੱਜ ਜਾਂਦੇ ਆ?
ਬਿਲ ਬਿਲ ਹਾਂ, ਚੱਲ ਜਾਂਦੇ ਨੇ, ਕ- ਨਹਿਰਾਂ ਦੇ ਵਿੱਚ ਨਹਾਉਣ ਚੱਲ ਜਾਂਦੇ ਹੈਗੇ ਆ, ਕੋਈ ਦਰਿਆ ਦੇ ਵਿੱਚ ਨਹਾਉਣ, ਪਰ ਇਹ ਰੋਕਣਾ ਚਾਹੀਦਾ ਮਾਂ ਬਾਪ ਨੂੰ ਵੀ ਇਹ ਚੀਜ਼ਾਂ ਤੋਂ ਵੀ ਵੀ ਗਰਮੀ ਦੇ ਵਿੱਚ ਜਿਹੜੇ ਬੱਚੇ ਇਹ ਚੀਜ਼ ਨਹਿਰਾਂ ਦੇ ਵਿੱਚ ਜਾਂ ਦਰਿਆ ਦੇ ਵਿੱਚ ਨਹਾਉਣ ਚੱਲ ਜਾਂਦੇ, ਇਹ ਬਿਲਕੁਲ ਹੀ ਗਲਤ ਗੱਲ ਹੈਗੀ ਆ ਜਿਹੜੀ। ਇਹ ਪਾਣੀ ਦਾ ਪਤਾ ਨਹੀਂ ਹੁੰਦਾ ਕਿੱਥੇ ਕਿੰਨੀ ਡੂੰਘਾਈ ਦੇ ਵਿੱਚ ਹੈਗਾ ਪਾਣੀ, ਅਤੇ ਇਹੀ ਗੱਲ ਇੱਥੇ ਹੋਈ ਹੈਗੀ ਆ।
ਸਰ, ਇਹ ਜਿਹੜੀ ਘਟਨਾ ਹੈ ਬੜੀ ਦੁਖਦਾਈ ਹੈ। ਸਾਨੂੰ ਤਾਂ ਸੁਣ ਕੇ ਹੀ ਬੜਾ ਸ਼ੌਕ ਲੱਗਿਆ। ਇੱਥੇ ਮੌਕੇ 'ਤੇ ਅਸੀਂ ਪਹੁੰਚੇ ਹੈ। ਇਹ ਹਰ ਸਾਲ ਪ੍ਰੋਬਲਮ ਆਉਂਦੀ ਹੈ ਕੁਛ ਨਾ ਕੁਛ, ਬੱਚੇ ਆ ਜਾਂਦੇ ਇੱਥੇ, ਅਣਗਹਿਲੀ ਕਰ ਬੈਠਦੇ ਹੈ ਅਤੇ ਬਾਅਦ 'ਚ ਜਾ ਕੇ ਪੇਰੈਂਟਸ ਲਈ ਬੜਾ ਔਖਾ ਹੁੰਦਾ ਹੈ। ਜਿਹੜੇ ਇਹਨਾਂ ਦੇ ਮਾਂ ਬਾਪ ਹੈ, ਉਹਨਾਂ ਵਾਸਤੇ ਬੜਾ ਹੀ ਦੁਖਦਾਈ ਖਬਰ ਹੈ। ਮੈਂ ਤਾਂ ਪਰਮਾਤਮਾ ਅੱਗੇ, ਮਾਤਾ ਰਾਣੀ ਅੱਗੇ ਅਰਦਾਸ ਕਰਾਂਗਾ ਕਿ ਮਹਾਮਾਈ ਹੋ ਸਕਦਾ ਤਾਂ ਬੱਚਿਆਂ ਨੂੰ ਇੱਕ ਵਾਰੀ ਬਾਹਰ ਕੱਢ ਕੇ ਦੁਬਾਰਾ ਮਾਂ ਬਾਪ ਦੇ ਹਵਾਲੇ ਕਰ ਦਿਓ, ਕਿਉਂਕਿ ਮਾਂ ਬਾਪ ਲਈ ਤਾਂ ਇਹ ਬਹੁਤ ਜ਼ਿਆਦਾ ਦੁੱਖ ਵਾਲੀ ਘਟਨਾ ਹੈ ਜੀ।
ਸਰ, ਕੱਲਾ ਕੱਲਾ ਪੁੱਤਰ ਸੀ।
ਪਤਾ ਕਿਆ ਹੈ ਜੀ, ਮਾਂ ਬਾਪ ਦੇ ਤਾਂ ਜਿੰਨੇ ਮਰਜ਼ੀ ਬੱਚੇ ਹੋਣ ਦਿਲ ਦੇ ਟੁਕੜੇ ਹੀ ਹੁੰਦੇ। ਇਹਨਾਂ ਦਾ ਤਾਂ ਪਹਿਲਾਂ ਹੀ ਇੱਕੋ ਹੀ ਸੀਗਾ, ਮਤਲਬ ਇਹਨਾਂ ਲਈ ਤਾਂ ਬਹੁਤ ਜ਼ਿਆਦਾ ਦੁੱਖ ਵਾਲੀ ਗੱਲ ਹੈ ਇਹ। ਫਿਰ ਕਹਾਂਗਾ ਕਿ ਪਰਮਾਤਮਾ ਕਰੇ ਕਿ ਇਹਨਾਂ ਦਾ ਬੱਚਾ ਸੁੱਖ ਸਵੀਲੀ ਬਾਹਰ ਆ ਜੇ। ਟੀਮ ਲੱਗੀ ਹੋਈ ਹੈ, ਕਿਰਪਾ ਕਰੇ ਪਰਮਾਤਮਾ। ਔਰ ਮੇਰੀ ਅਪੀਲ ਵੀ ਹੈ ਸ਼ਹਿਰ ਵਾਸੀਆਂ ਨੂੰ, ਸਾਰੇ ਪੇਰੈਂਟਸ ਨੂੰ ਅਤੇ ਬੱਚਿਆਂ ਨੂੰ ਵੀ ਕਿ ਮਾਂ ਬਾਪ ਤਾਂ ਤੁਹਾਨੂੰ ਕਹਿ ਹੀ ਸਕਦੇ ਤੁਸੀਂ ਕਿਹੜੇ ਵੇਲੇ ਬਾਹਰ ਚਲ ਜਾਂਦੇ, ਆਪਣੀਆਂ ਮਰਜ਼ੀਆਂ ਕਰਦੇ ਹੋ, ਪਰ ਤੁਸੀਂ ਇਹ ਨਹੀਂ ਸੋਚਦੇ ਪਿੱਛੇ ਪਰਿਵਾਰ ਨਾਲ ਬਾਅਦ 'ਚੋਂ ਕੀ ਲੋੜਾ ਬੀਤਦਾ ਹੈ। ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਕਿਰਪਾ ਕਰਕੇ, ਗਰਮੀਆਂ ਦੇ ਦਿਨ ਹੈ, ਠੀਕ ਹੈ ਗਰਮੀ ਬਹੁਤ ਹੈ, ਪਰ ਇਹ ਬੜੇ ਸਮੁੰਦਰ ਨਾਲ, ਸਤਲੁਜ ਦਰਿਆ ਨਾਲ ਪੰਗੇ ਨਾ ਲਓ। ਨਹਾਉਣਾ ਹੈ ਆਪਣੇ ਘਰ ਹੀ ਕਰਕੇ ਨਹਾ ਲਓ, ਕਿਤੇ ਸਵਿਮਿੰਗ ਪੂਲ ਹੈ ਉੱਥੇ ਚਲੇ ਜਾਓ।
ਸਰ, ਬੜੀ ਮੰਦਭਾਗੀ ਘਟਨਾ ਇਹ ਹੋਈ ਹੈ। ਇਹ ਘਾਟ ਜਿਹੜੇ ਨੇ, ਇੱਥੇ ਹਰ ਸਾਲ ਹੀ ਇੱਦਾਂ ਦੀ ਘਟਨਾਵਾਂ ਕੁਛ ਨਾ ਕੁਛ ਹੁੰਦੀਆਂ। ਉਹਨਾਂ ਘਟਨਾਵਾਂ ਨੂੰ ਦੇਖਦੇ ਹੋਏ ਵੀ ਜਿਹੜੇ ਲੋਕ ਹੈ ਉਹ ਫਿਰ ਵੀ ਸਬਕ ਨਹੀਂ ਲੈਂਦੇ। ਜਿਹੜੇ ਮੁੰਡੇ ਪੰਦਰਾਂ ਸਾਲ ਤੋਂ ਪੱਚੀ ਸਾਲ ਦੇ ਵਿੱਚ ਹੁੰਦੇ ਨੇ, ਗਰਮੀਆਂ ਦੇ ਸਮੇਂ ਦੇ ਵਿੱਚ ਉਹਨਾਂ ਦਾ ਦਿਲ ਠੰਡੇ ਪਾਣੀ 'ਚ ਨਹਾਉਣ ਨੂੰ ਕਰਦਾ ਹੈ, ਪਰ ਇਹ ਪਾਣੀ ਦਾ ਫਲੋ ਜਿਹੜਾ ਗਾ ਡਾਊਨ ਸਟਰੀਮ ਬੜਾ ਫਾਸਟ ਹੁੰਦਾ, ਬੜਾ ਗਹਿਰਾ ਪਾਣੀ ਹੈ। ਇਹ ਨਹਾਉਣ ਦੇ ਕਾਬਲ, ਇਹ ਘਾਟ ਇਹਨਾਂ ਚੀਜ਼ਾਂ ਦੇ ਕਾਬਲ ਨਹੀਂ ਹੈ, ਜਿਹਦੇ ਕਰਕੇ ਫਿਰ ਉਹ ਜਿਹੜੇ ਬੱਚੇ ਕਈ ਤੈਰਨਾ ਜਾਣਦੇ, ਕਈ ਨਹੀਂ ਜਾਣਦੇ। ਈਵਨ ਤੈਰਨਾ ਜਾਣਨ ਵਾਲਾ ਵੀ ਬੱਚਾ ਇੱਥੇ ਜਿਹੜਾ ਡੁੱਬ ਸਕਦਾ ਹੈਗਾ। ਸੋ ਇਹ ਬੜੀ ਮੰਦਭਾਗੀ ਘਟਨਾ ਹੈ। ਜਿਸ ਪਰਿਵਾਰ ਦਾ ਬੱਚਾ ਕੋਈ ਚਲਾ ਜਾਂਦਾ, ਹਾਂ, ਉਹਦੇ ਵਾਸਤੇ ਬੜਾ ਦੁਖਦ ਹੈ, ਪਰ ਸਾਰੇ ਹਲਕੇ ਵਾਸਤੇ ਵੀ ਬੜੀ ਦੁਖਦ ਹੁੰਦੀ ਜਿੰਨੇ ਵੀ ਲੋਕ ਇੱਥੇ ਆਏ ਨੇ। ਪਰ ਵਾਰ-ਵਾਰ ਅਪੀਲ ਇਹੀ ਹੈ ਕਿ ਆਪਣੇ ਬੱਚਿਆਂ ਨੂੰ ਇੱਦਾਂ ਦੇ ਫਲੋ ਵਿੱਚ, ਪਾਣੀ ਦੇ ਵਿੱਚ, ਦਰਿਆ ਦੇ ਵਿੱਚ ਨਹਾਉਣ ਤੋਂ ਰੋਕਣਾ ਚਾਹੀਦਾ, ਤਾਂ ਜੋ ਇੱਦਾਂ ਦੀਆਂ ਘਟਨਾਵਾਂ ਨਾ ਹੋ ਸਕਣ। ਹਾਂ, ਇਹ ਘਟਨਾ ਜਿਹੜੀ ਹੈ ਬੜੀ ਮੰਦਭਾਗੀ ਹੈ, ਸੋ ਬੜੀ ਸੰਵੇਦਨਸ਼ੀਲ ਗੱਲਬਾਤ ਹੈ।
ਉਹ ਜਾਣਕਾਰੀ, ਕਿੰਨੇ ਟਾਈਮ 'ਚ ਜਿਹੜੀਆਂ ਬੋਡੀਆਂ ਰਿਕਵਰ ਹੋਈਆਂ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੈ ਕਿ ਲਗਭਗ ਇੱਕ ਘੰਟਾ ਪਹਿਲਾਂ ਜਿਹੜੇ ਹੈ ਦੋ ਬੱਚਿਆਂ ਦੀ ਮੌਤ ਹੋਈ ਸੀਗੀ ਨੰਗਲ ਡੈਮ ਦੇ ਇਲਾਕੇ ਦੇ ਵਿੱਚ ਪੁਰਾਣੇ ਗੁਰਦੁਆਰੇ ਤੇ। ਇੱਕ ਮੁੰਡਾ ਨਿੱਕੂ ਨੰਗਲ ਦਾ ਸੀਗਾ ਤੇ ਦੂਜਾ ਜਿਹੜਾ ਹੈਗਾ ਪੁਰਾਣੇ ਗੁਰਦੁਆਰੇ ਦਾ ਅ, ਦੱਸਿਆ ਜਾ ਰਿਹਾ ਰਹਿਣ ਵਾਲਾ, ਤੇ ਉਹਨਾਂ ਦੀ ਉਮਰਾਂ ਵੀ ਲਗਭਗ ਪੰਦਰਾਂ ਸੋਲਾਂ ਸਾਲ ਦੇ ਕਰੀਬ ਹੈ ਤੇ ਬੱਚੇ ਹੀ ਹੈ। ਤੇ ਹੁਣ ਥੋੜੀ ਦੇਰ ਪਹਿਲਾਂ ਇੱਥੇ ਸਰਚ ਸ਼ੁਰੂ ਹੋਈ ਸੀਗੀ ਤੇ ਦੋਨੋਂ ਡੈੱਡ ਬੋਡੀਆਂ ਨੂੰ ਰਿਕਵਰ ਕਰ ਲਿਆ ਗਿਆ ਹੈ ਤੇ ਕੁਝ ਦੇਰ ਪਹਿਲਾਂ ਹੀ ਹੁਣ ਡੈੱਡ ਬੋਡੀਆਂ ਨੂੰ ਬਾਹਰ ਕੱਢਿਆ ਗਿਆ ਹੈ। ਤੇ ਇਸ ਨਿਊਜ਼ ਦੇ ਰਾਹੀਂ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਇਹਨਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਲਗਾਤਾਰ ਜਿਹੜੇ ਹੈਗੇ ਮੌਤਾਂ ਹੋ ਰਹੀਆਂ ਹੈ ਤੇ ਬੱਚੇ ਜਿਹੜੇ ਆ ਗਰਮੀਆਂ ਦੇ ਅ, ਜਦੋਂ ਦੁਪਹਿਰ ਨੂੰ ਗਰਮੀ ਪੈਂਦੀ ਹੈ ਤੇ ਦਰਿਆਵਾਂ ਤੇ ਨਹਿਰਾਂ ਤੇ ਆ ਕੇ ਨਹਾਉਂਦੇ ਨੇ ਤੇ ਉੱਥੇ ਆ ਕੇ ਇਸ ਤਰ੍ਹਾਂ ਦੇ ਹਾਦਸੇ ਹੋ ਜਾਂਦੇ ਆ।